ਦੇ ਲੋਕ।
ਭਾਰਤ ਦੇ ਲੋਕ।
ਭਾਰਤ ਨੂੰ।
ਭਾਰਤ ਨੂੰ।
ਇੱਕ ਸੰਪੂਰਨ।
ਇੱਕ ਸੰਪੂਰਨ।
ਪ੍ਰਭੂਸੱਤਾ ਸੰਪੰਨ।
ਪ੍ਰਭੂਸੱਤਾ ਸੰਪੰਨ।
ਸਮਾਜਵਾਦੀ।
ਸਮਾਜਵਾਦੀ।
ਧਰਮ ਨਿਰਪੱਖ।
ਧਰਮ ਨਿਰਪੱਖ।
ਪ੍ਰਜਾਤੰਤਰੀ।
ਪ੍ਰਜਾਤੰਤਰੀ।
ਗਣਰਾਜ ਬਣਾਉਣ ਲਈ।
ਗਣਰਾਜ ਬਣਾਉਣ ਲਈ।
ਅਤੇ। ਅਤੇ। ਇਸ ਦੇ ਸਾਰੇ ਨਾਗਰਿਕਾਂ ਨੂੰ।
ਇਸ ਦੇ ਸਾਰੇ ਨਾਗਰਿਕਾਂ ਨੂੰ।
ਸਮਾਜਕ।
ਸਮਾਜਕ।
ਆਰਥਿਕ।
ਆਰਥਿਕ।
ਤੇ। ਤੇ। ਰਾਜਨੀਤਿਕ ਨਿਆਂ।
ਰਾਜਨੀਤਿਕ ਨਿਆਂ।
ਵਿਚਾਰ ਪ੍ਰਗਟਾਉਣ।
ਵਿਚਾਰ ਪ੍ਰਗਟਾਉਣ।
ਵਿਸ਼ਵਾਸ।
ਵਿਸ਼ਵਾਸ।
ਧਰਮ ਤੇ ਉਪਾਸਨਾ ਦੀ ਸੁਤੰਤਰਤਾ।
ਧਰਮ ਤੇ ਉਪਾਸਨਾ ਦੀ ਸੁਤੰਤਰਤਾ।
ਪ੍ਰਤਿਸ਼ਠਾ।
ਪ੍ਰਤਿਸ਼ਠਾ।
ਤੇ ਅਵਸਰ ਦੀ।
ਤੇ ਅਵਸਰ ਦੀ।
ਸਮਾਨਤਾ।
ਸਮਾਨਤਾ।
ਪ੍ਰਾਪਤ ਕਰਾਉਣ ਲਈ।
ਪ੍ਰਾਪਤ ਕਰਾਉਣ ਲਈ।
ਅਤੇ।
ਅਤੇ।
ਉਹਨਾਂ ਸਭਨਾਂ ਵਿੱਚ।
ਉਹਨਾਂ ਸਭਨਾਂ ਵਿੱਚ।
ਵਿਅਕਤੀ ਦੀ ਗੌਰਵਤਾ।
ਵਿਅਕਤੀ ਦੀ ਗੌਰਵਤਾ।
ਤੇ ਰਾਸ਼ਟਰ ਦੀ ਏਕਤਾ।
ਤੇ ਰਾਸ਼ਟਰ ਦੀ ਏਕਤਾ।
ਅਤੇ ਅਖੰਡਤਾ ਨੂੰ।
ਅਤੇ ਅਖੰਡਤਾ ਨੂੰ।
ਸੁਰੱਖਿਅਤ ਕਰਨ ਵਾਲਾ।
ਸੁਰੱਖਿਅਤ ਕਰਨ ਵਾਲਾ।
ਭਰਾਤਰੀ ਭਾਵ ਵਧਾਉਣ ਲਈ।
ਭਰਾਤਰੀ ਭਾਵ ਵਧਾਉਣ ਲਈ।
ਦ੍ਰਿੜ ਸੰਕਲਪ ਹੋ ਕੇ।
ਦ੍ਰਿੜ ਸੰਕਲਪ ਹੋ ਕੇ।
ਆਪਣੀ ਇਸ ਸੰਵਿਧਾਨ ਸਭਾ ਵਿੱਚ।
ਆਪਣੀ ਇਸ ਸੰਵਿਧਾਨ ਸਭਾ ਵਿੱਚ।
26 ਨਵੰਬਰ।
26 ਨਵੰਬਰ।
1949 ਨੂੰ।
1949 ਨੂੰ।
ਇਸ ਦੁਆਰਾ।
ਇਸ ਦੁਆਰਾ।
ਇਸ ਸੰਵਿਧਾਨ ਨੂੰ।
ਇਸ ਸੰਵਿਧਾਨ ਨੂੰ।
ਅੰਗੀਕਾਰ।
ਅੰਗੀਕਾਰ।
ਅਧੀਨੀਅਤ।
ਅਧੀਨੀਅਤ।
ਅਤੇ।
ਅਤੇ।
ਆਤਮ ਸਮਰਪਣ ਕਰਦੇ ਹਾਂ।
ਆਤਮ ਸਮਰਪਣ ਕਰਦੇ ਹਾਂ।
ਜੈ ਹਿੰਦ।
ਜੈ ਹਿੰਦ।
Thank you.